Snow Music Studio. Snow Music Studio. Snow Music Studio.
हाँ जी, मोदी जी, ये तो अभी ट्रेलर है, 26 जनवरी को दिखाएंगे पिक्चर। जय जवान, जय किसान, जय जवान, जय किसान, जय जवान, जय किसान। हरियाणा।
ਸਾਹਿਬ, ਕਿਵੇਂ ਰਿਹਾ ਪ੍ਰੋਗਰਾਮ ਜੀ?
ਬਹੁਤ ਸਫਲ ਰਿਹਾ ਔਰ ਲੋਕਾਂ ਨੇ ਆਪਣਾ ਗੁੱਸਾ ਦਿਖਾ ਦਿੱਤਾ। ਮੋਦੀ ਸਰਕਾਰ ਨੂੰ ਲੋਕਾਂ ਦੀਆਂ ਭਾਵਨਾਵਾਂ ਸਮਝਣੀਆਂ ਚਾਹੀਦੀਆਂ।
ਤੇ ਲੱਗਦਾਗਾ ਕਿ ਅੱਜ ਵਾਲਾ ਮਾਹੌਲ ਦੇਖ ਕੇ ਸਰਕਾਰ ਕੋਈ ਮਾੜਾ ਮੋਟਾ ਫਰਕ ਪੈਣਾ ਚਾਹੀਦਾਗਾ, ਅੱਜ ਵਾਲਾ ਜੋ ਮਾਹੌਲ ਦੇਖ ਲਿਆ ਸਰਕਾਰ ਨੇ?
ਜੇ ਤਾਂ ਸਰਕਾਰ ਦਾ ਰਵੱਈਆ ਡੈਮੋਕ੍ਰੈਟਿਕ ਹੈ, ਫੇਰ ਤਾਂ ਹੁਣ ਤੱਕ ਕਈ ਕਈ ਪ੍ਰੋਗਰਾਮਾਂ 'ਚ ਪਹਿਲਾਂ ਉਹਨਾਂ ਨੂੰ ਰੁਕਣਾ ਬਦਲਣਾ ਚਾਹੀਦਾ ਸੀ। ਪਰ ਕਿਉਂਕਿ ਲੱਗਦਾ ਇਦਾਂ ਵੀ ਸਰਕਾਰ ਹਠਧਰਮੀ 'ਚ ਫਸੀ ਹੈ ਤੇ ਜਿੰਨੀ ਦੇਰ ਤੱਕ ਉਹ ਈਗੋ ਪ੍ਰੋਬਲਮ ਤੋਂ ਬਾਹਰ ਨਹੀਂ ਆਏਗੀ, ਕੋਈ ਉਹਨਾਂ ਤੋਂ ਸੰਭਾਵਨਾ ਨਹੀਂ। ਪਰ ਇਹ ਦੇਸ਼ ਤੇ ਕਦੇ ਵੀ ਹਰਕਤ ਨਹੀਂ ਹੋਏਗਾ। ਐਡਾ ਲੰਬਾ ਅੰਦੋਲਨ ਔਰ ਇੰਨਾ ਪੀਸਫੁਲ ਅੰਦੋਲਨ, ਇੰਨੀ ਵੱਡੀ ਪਾਰਟਿਸਿਪੇਸ਼ਨ ਵਾਲਾ ਅੰਦੋਲਨ ਦੁਨੀਆ 'ਚ ਕਿਤੇ ਨਹੀਂ ਹੋਇਆ।
ਔਰ ਇੱਕ ਸਭ ਤੋਂ ਵੱਡੀ ਗੱਲ ਕੀ ਅਨੁਸ਼ਾਸਨ ਹੈ। ਅੱਜ ਅਸੀਂ ਅਮਰੀਕਾ ਦੇਖ ਰਹੇ ਹਾਂ, ਅਮਰੀਕਾ 'ਚ ਕੀ ਹੋ ਗਿਆ, ਸੈਨੇਟ 'ਚ ਬੰਦੇ ਵੜ ਗਏ। ਇੱਥੇ ਕਿੰਨਾ ਅਨੁਸ਼ਾਸਨ ਸੀ, ਸਾਰੇ ਬੰਦੇ ਬੇਹੱਦ ਅਨੁਸ਼ਾਸਨ ਸੀ।
ਸਾਰੇ ਲੋਕਾਂ ਨੇ ਸੈਲਫ ਡਿਸਿਪਲਿਨ ਇੰਪੋਜ਼ ਕੀਤਾ ਹੋਇਆ ਹੈ। ਕਿਸਾਨਾਂ ਨੂੰ, ਜਿਨ੍ਹਾਂ ਨੂੰ ਤਰ੍ਹਾਂ ਤਰ੍ਹਾਂ ਦੇ ਬੋਲੇ ਹੁੰਦੇ ਸੀ, ਉਹ ਸਾਰਾ ਕਲੰਕ ਇੱਥੇ ਆ ਕੇ ਕਿਸਾਨਾਂ ਨੇ ਆਪਣਾ ਧੋ ਦਿੱਤਾ। ਉਹਨਾਂ ਨੂੰ ਦੱਸ ਦਿੱਤਾ ਕਿ ਅਸੀਂ ਇਸ ਦੇਸ਼ ਦੇ ਵਾਰਸ ਅਸਲੀ ਅਸੀਂ ਹਾਂ ਔਰ ਜਿਹੜੇ ਰਾਜ ਭਾਗ ਦੇ ਬੈਠੇ ਨੇ, ਉਹਨਾਂ ਨੂੰ ਇਹ ਤੋਂ ਸਬਕ ਸਿੱਖ ਕੇ ਕਿਸਾਨਾਂ ਨੂੰ ਖੁਸ਼ੀ ਕਰਨੀ ਚਾਹੀਦੀ।
ਜਗਮੋਹਨ।